ਮਜ਼ਦੂਰ ਏਕਤਾ ਜਿੰਦਾਬਾਦ। ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ।
ਰੋਪੜ ਤੋਂ ਲੁਧਿਆਣਾ ਤੱਕ ਵਗਦੀ ਸਰਹੰਦ ਨਹਿਰ ਨੂੰ ਸਰਕਾਰ ਵੱਲੋਂ ਪੱਕਾ ਕਰਨ ਦਾ ਕੰਮ ਸ਼ੁਰੂ ਕਰਵਾ ਦਿੱਤਾ ਹੈ, ਪਰ ਅੱਜ ਕਿਸਾਨ ਜਥੇਬੰਦੀਆਂ ਅਤੇ ਲੋਕਾਂ ਨੇ ਇਸ ਦਾ ਡਟਵਾਂ ਵਿਰੋਧ ਕਰਦਿਆਂ ਕੰਮ ਨੂੰ ਬੰਦ ਕਰਵਾਉਣ ਲਈ ਮੋਰਚਾ ਲਗਾਉਣ ਦਾ ਐਲਾਨ ਕਰ ਦਿੱਤਾ। ਸਰਹੰਦ ਨਹਿਰ ਕਿਨਾਰੇ ਪਿੰਡ ਗੜ੍ਹੀ ਵਿਖੇ ਕਿਸਾਨ ਯੂਨੀਅਨ ਲੱਖੋਵਾਲ, ਕਿਸਾਨ ਯੂਨੀਅਨ ਰਾਜੇਵਾਲ, ਕਿਸਾਨ ਯੂਨੀਅਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੋਂ ਇਲਾਵਾ ਲੋਕਾਂ ਦਾ ਵੱਡਾ ਇਕੱਠ ਹੋਇਆ, ਜਿਸ ਵਿੱਚ ਉਹਨਾਂ ਵਿਰੋਧ ਕੀਤਾ ਕਿ ਜੇਕਰ ਸਰਹੰਦ ਨਹਿਰ ਪੱਕੀ ਕਰ ਦਿੱਤੀ ਗਈ ਤਾਂ ਪਾਣੀ ਦਾ ਪੱਧਰ ਹੇਠਾਂ ਚਲਿਆ ਜਾਵੇਗਾ ਅਤੇ ਹਜ਼ਾਰਾਂ ਏਕੜ ਜ਼ਮੀਨ ਬੰਜਰ ਹੋਣ ਵੱਲ ਵੱਧ ਜਾਵੇਗੀ। ਕਿਸਾਨਾਂ ਨੇ ਕਿਹਾ ਕਿ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਤਾਂ ਪਹਿਲਾਂ ਹੀ ਹੇਠਾਂ ਡਿੱਗਦਾ ਜਾ ਰਿਹਾ ਅਤੇ ਜੇਕਰ ਸਰਕਾਰਾਂ ਨੇ ਇਹ ਨਹਿਰਾਂ ਪੱਕੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਇਹ ਹੋਰ ਡਿੱਗ ਜਾਵੇਗਾ। ਕਿਸਾਨ ਆਗੂਆਂ ਨੇ ਕਿਹਾ ਕਿ ਆਪਣੀਆਂ ਆਉਣ ਵਾਲੀਆਂ ਫਸਲਾਂ ਤੇ ਨਸਲਾਂ ਨੂੰ ਬਚਾਉਣ ਲਈ ਇਕਜੁੱਟ ਹੋ ਕੇ ਸਰਹੰਦ ਨਹਿਰ ਨੂੰ ਪੱਕੀ ਕਰਨ ਦਾ ਕੰਮ ਬੰਦ ਕਰਵਾਉਣਾ ਬਹੁਤ ਜ਼ਰੂਰੀ ਹੈ। ਅੱਜ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਪਹਿਲਾਂ ਪ੍ਰਸ਼ਾਸਨ ਅਧਿਕਾਰੀਆਂ ਨੂੰ ਮਿਲ ਕੇ ਸਰਹੰਦ ਨਹਿਰ ਪੱਕੀ ਕਰਵਾਉਣ ਦਾ ਕੰਮ ਬੰਦ ਕਰਵਾਉਣ ਲਈ ਮੰਗ ਪੱਤਰ ਦਿੱਤਾ ਜਾਵੇਗਾ। ਕਿਸਾਨ ਆਗੂਆਂ ਨੇ ਕਿਹਾ ਕਿ ਮੋਰਚਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪ੍ਰਸ਼ਾਸਨ ਸਰਹੰਦ ਨਹਿਰ ਨੂੰ ਪੱਕੀ ਕਰਨ ਦਾ ਕੰਮ ਮੁਕੰਮਲ ਤੌਰ ਤੇ ਬੰਦ ਨਹੀਂ ਕਰਵਾ ਦਿੰਦੇ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।
ਪਰਮਜੀਤ ਜੀ, ਅੱਜ ਇਹ ਜਿਹੜਾ ਧਰਨਾ ਲਗਾਇਆ ਜਾ ਰਿਹਾ, ਕਿਸ ਅਕੋਰਡਿੰਗ ਲਗਾਇਆ ਜਾ ਰਿਹਾ ਤੇ ਕੀ ਇਹਦੇ ਵਿੱਚ ਜਿਹੜੇ ਫੈਸਲੇ ਲਏ ਗਏ?
ਇੱਕ ਬੜਾ ਗੰਭੀਰ ਮੁੱਦਾ ਸਮਰਾਲੇ ਹਲਕੇ ਨਾਲ, ਜੇ ਮੈਂ ਕਹਾਂ ਸਮਰਾਲੇ ਹਲਕੇ ਦਾ ਵੀ ਆ ਤੇ ਜਿੰਨਾ ਵੀ ਰੋਪੜ ਤੋਂ ਲੈ ਕੇ ਜਿਹੜੀ ਆ ਨੀਲੋਂ ਵਾਲੀ ਸਾਡੀ ਨਹਿਰ ਜਾਂਦੀ ਆ, ਜਿੰਨੇ ਆਲੇ ਦੁਆਲੇ ਪਿੰਡ ਨੇ, ਸਾਰਿਆਂ ਲਈ ਬਹੁਤ ਇੱਕ ਚੇਤਾਵਨੀ ਭਰਾ ਸਮਾਂ ਅੱਗੇ ਆਉਣੇ ਵਾਲਾ, ਕਿਉਂਕਿ ਸਰਕਾਰ ਨੇ ਇਹ ਸਾਰੀ ਨਹਿਰ ਪੱਕੀ ਕਰਨ ਦੇ ਜੋ ਟੈਂਡਰ ਵੀ ਕੱਢਤੇ ਨੇ ਤੇ ਕੰਮ ਸ਼ੁਰੂ ਹੋ ਗਿਆ, ਤੇ ਕੰਮ ਵੀ ਇੰਨੀ ਤੇਜ਼ੀ ਨਾਲ ਇਹਨਾਂ ਨੇ ਕੀਤਾ ਜੋ ਗਰਾਊਂਡ ਤੇ ਪਤਾ ਲੱਗਿਆ ਵੀ ਇੱਕ ਇੱਕ ਕਿਲੋਮੀਟਰ ਦਾ ਠੇਕਾ ਦਿੱਤਾ ਗਿਆ ਤਾਂ ਕਿ ਦਿਨਾਂ ਦੇ ਵਿੱਚ ਇਹ ਨਹਿਰ ਪੱਕੀ ਕੀਤੀ ਜਾਵੇ। ਹੁਣ ਤੁਸੀਂ ਇਸ ਇਲਾਕੇ ਦੀ ਜੇ ਮੈਂ ਗੱਲ ਕਰਾਂ, ਜਦੋਂ ਸਾਡੇ ਸੂਏ ਪੱਕੇ ਹੋਏ ਸੀ ਉਹਦੇ ਨਾਲ ਪੰਦਰਾਂ ਪੰਦਰਾਂ ਫੁੱਟ ਪਾਣੀ ਨੀਵਾਂ ਚਲੇ ਗਿਆ। ਜਦੋਂ ਇਹ ਨਹਿਰ ਪੱਕੀ ਹੋ ਗਈ ਤਾਂ ਇਹ ਜਿਹੜਾ ਏਰੀਆ ਆਉਣ ਵਾਲੇ ਸਮੇਂ 'ਚ ਸਾਡੀਆਂ ਅਗਲੀਆਂ ਨਸਲਾਂ ਦੇ ਲਈ ਰੇਗਿਸਤਾਨ ਬਣ ਜਾਣਾ, ਸਾਰਾ ਪਾਣੀ ਇੱਥੋਂ ਅੱਗੇ ਚਲੇ ਜਾਣਾ। ਸੋ ਇਸ ਲਈ ਸਮੁੱਚੇ ਇਲਾਕੇ ਦੇ ਲੋਕਾਂ ਨੇ, ਪਿੰਡਾਂ ਦੀਆਂ ਜਿੰਨੇ ਵੀ ਸਰਪੰਚ ਪੰਚ ਸਾਹਿਬਾਨ ਸਨ ਅਤੇ ਜਿੰਨੀਆਂ ਵੀ ਇੱਥੇ ਜੋ ਇਹ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਅੱਜ ਇੱਥੇ ਵਿਚਾਰ ਕਰਨ ਲਈ ਇੱਕ ਮੀਟਿੰਗ ਰੱਖੀ ਸੀ ਤੇ ਆਉਣ ਵਾਲੇ ਸਮੇਂ 'ਤੇ ਫੈਸਲਾ ਲਿਆ ਗਿਆ ਵੀ ਅੱਜ ਪਹਿਲਾਂ ਤਾਂ ਐਸਡੀਐਮ ਨੂੰ ਮਿਲਿਆ ਜਾਊਗਾ, ਉਸ ਤੋਂ ਬਾਅਦ ਕੱਲ੍ਹ ਨੂੰ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਵੀ ਜੇ ਕੰਮ ਨਾ ਬੰਦ ਹੋਇਆ ਸੜਕ ਵੀ ਬੰਦ ਕੀਤੀ ਜਾਊ ਤੇ ਇੱਥੋਂ ਜਥੇ ਵੀ ਜਾਣਗੇ ਜਿਹੜੇ ਜਾ ਕੇ ਮਸ਼ੀਨਾਂ ਨੂੰ ਬੰਦ ਕਰਾਉਣਗੇ। ਇਹਦੇ ਅੰਜਾਮ ਜੋ ਮਰਜ਼ੀ ਹੋਣ, ਜੋ ਸਰਕਾਰ ਕਰਨਾ ਚਾਹਵੇ ਕਰੇ, ਪਰ ਇੱਥੇ ਦਾ ਜੋ ਪਾਣੀ ਸਾਡਾ ਹੱਕ ਆ ਉਹ ਅਸੀਂ ਅੱਗੇ ਨਹੀਂ ਜਾਣ ਦੇਣਾ। ਇਹ 'ਚ ਸਰਕਾਰ ਦੀ ਵੀ ਨਾਕਾਮਯਾਬੀ ਆ ਇਹਦੇ ਵਿੱਚ, ਕਿਉਂਕਿ ਜਦੋਂ ਐਡਾ ਐਡਾ ਵੱਡੇ ਲੈਵਲ ਤੇ ਪ੍ਰੋਜੈਕਟ ਚੱਲ ਰਿਹਾ, ਪਿੰਡਾਂ ਦੇ ਲੋਕਾਂ ਨੂੰ ਨਾਲ ਨਹੀਂ ਲਿਆ, ਕਿਸੇ ਤੋਂ ਸਲਾਹ ਨਹੀਂ ਲਈ ਗਈ। ਜੋ ਪਾਣੀ ਦਾ ਡੂੰਘਾ ਹੋਣ ਦਾ ਆਉਣ ਵਾਲੇ ਸਮੇਂ 'ਚ ਜੋ ਕਾਰਨ ਬਣਨਾ ਆ, ਉਹਦੇ ਲਈ ਸਰਕਾਰ ਜ਼ਿੰਮੇਵਾਰ ਹੋਊ। ਇਸੇ ਲਈ ਲੋਕ ਜਾਗਦੀ ਜ਼ਮੀਰ ਅੱਜ ਇਕੱਠੇ ਹੋਏ ਨੇ ਸਾਰੇ। ਆਉਣ ਵਾਲੇ ਸਮੇਂ 'ਚ ਸੰਘਰਸ਼ ਵੱਡਾ ਚੱਲੂਗਾ, ਪੱਕਾ ਮੋਰਚਾ ਲੱਗੂਗਾ ਤੇ ਇਹ ਜਿਹੜੀ ਸੜਕ ਹੈ, ਜੇ ਨਹਿਰ ਆ, ਇਹ ਸਾਰਿਆਂ ਨੇ ਫ- ਫੈਸਲਾ ਕੀਤਾ ਵੀ ਇਹ ਪੱਕੀ ਨਹੀਂ ਹੋਣ ਦਿੱਤੀ।
ਢਿੱਲੋਂ ਸਾਹਿਬ, ਜਿਵੇਂ ਧਰਨਾ ਲਾਉਣ ਦੀ ਗੱਲ ਕੀਤੀ ਗਈ ਆ, ਕੱਲ੍ਹ ਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਗਿਆ, ਕਿਹੜੀ ਕਿਹੜੀ ਸੜਕ ਆ ਜਿਹੜੀ ਹਾਈਵੇ ਆ ਉਹ ਬੰਦ ਕੀਤਾ ਜਾਵੇਗਾ?
ਫਿਲਹਾਲ ਜੋ ਇੱਥੇ ਫੈਸਲਾ ਲਿਆ ਗਿਆ, ਕਿਉਂਕਿ ਅਸੀਂ ਲੋਕਾਂ ਦੀਆਂ ਭਾਵਨਾਵਾਂ ਨੂੰ ਵੀ ਸਮਝਦੇ ਹਾਂ, ਜਦੋਂ ਕਿਤੇ ਬੰਦ ਹੁੰਦਾ ਉਦੋਂ ਲੋਕ ਵੀ ਪਰੇਸ਼ਾਨ ਹੁੰਦੇ ਨੇ, ਆਪਾਂ ਪਿੱਛੇ ਜਿਹਾ ਦੇਖਿਆ ਵੀ ਆ, ਪਰ ਅਸੀਂ ਇਹ ਫੈਸਲਾ ਕੀਤਾ ਫਿਲਹਾਲ ਜੋ ਇਹ ਗੜੀ ਪੁਲ ਵਾਲਾ ਜੋ ਸਥਾਨ ਆ, ਇਸ ਥਾਂ ਦੇ ਉੱਤੇ ਬੰਦ ਕੀਤਾ ਜਾਊਗਾ। ਇੱਕ ਕਿਉਂਕਿ ਸਿੰਬੋਲਿਕ ਕਰਨਾ ਪਹਿਲਾਂ ਤੇ ਸਰਕਾਰ ਨੂੰ ਚੇਤਾਵਨੀ ਦੇਣੀ ਆ ਵੀ ਤੁਸੀਂ ਜੇ ਤਾਂ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੜੇ ਹੋ, ਫਿਰ ਤਾਂ ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਵੀ ਆਪਣੇ ਘਰਾਂ 'ਚ ਵਾਪਸ ਜਾਈਏ ਤੇ ਨਹਿਰ ਨੂੰ ਜਿਉਂ ਦੀ ਤਿਉਂ ਰਹਿਣ ਦਈਏ, ਪਰ ਜੇ ਸਰਕਾਰ ਨਹੀਂ ਸੁਣੂਗੀ ਤਾਂ ਆਉਣ ਵਾਲੇ ਸਮੇਂ ਸੰਘਰਸ਼ ਨੂੰ ਹੋਰ ਤਿੱਖਾ ਤੇ
ਮੈਂ ਅਵਤਾਰ ਸਿੰਘ ਮੇਲੋਂ, ਸਰਪ੍ਰਸਤ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਜਿਹੜਾ ਇੱਥੇ ਇਕੱਠ ਹੋਇਆ, ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਨਹਿਰ ਪੱਕੀ ਹੋਣ ਲੱਗੀ, ਅਖਬਾਰਾਂ 'ਚ ਤਾਂ ਆਉਂਦਾ ਸੀ, ਅੱਜ ਇਹਨਾਂ ਨੇ ਕੰਮ ਸ਼ੁਰੂ ਕੀਤਾ। ਉਹਦੇ ਸੰਬੰਧ ਦੇ ਵਿੱਚ ਇੱਥੇ ਸਾਰੇ ਪਿੰਡਾਂ ਦੇ ਲੋਕ ਤੇ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ। ਅਸੀਂ ਇਹ ਕੰਮ ਬਿਲਕੁਲ ਵੀ ਜਿਹੜਾ ਇਹ ਨੀਲੋਂ ਨਹਿਰ ਵੱਜਦੀ ਆ, ਇਹ ਇਹ ਨਹਿਰ ਨੂੰ ਪੱਕਾ ਕਰਨ ਲੱਗੀ ਸਾਡੇ ਬੜੇ ਨੁਕਸਾਨ ਹੋਣੇ ਨੇ। ਅਸੀਂ ਇਹ ਕਿਸੇ ਕੀਮਤ ਤੇ ਪੱਕੀ ਨਹੀਂ ਹੋਣ ਦੇਵਾਂਗੇ। ਇਹਦੇ ਕਾਰਨ ਨੇ, ਕਾਰਨ ਕੀ ਨੇ? ਅੱਗੇ ਸਾਡੀ ਧਰਤੀ ਪਾਣੀ ਸਾਡਾ ਪਹਿਲਾਂ ਹੀ ਮੁੱਕ ਗਿਆ, ਹੁਣ ਜਿਹੜਾ ਪਾਣੀ ਇਹਨਾਂ ਨੇ ਸਾਡਾ ਮਾੜਾ ਮੋਟਾ ਤੇ ਥੱਲੇ ਸਿਮਦਾ ਸੀ, ਉਹਨੂੰ ਵੀ ਇਹ ਬੰਦ ਕਰਨ ਲੱਗੇ ਨੇ। ਇਹ ਪੰਜਾਬ ਨੂੰ ਪਾਣੀ ਤੋਂ ਰਹਿਤ ਰੱਖਣਾ ਚਾਹੁੰਦੇ ਨੇ, ਇਹ ਪੰਜਾਬ ਦਾ ਪਾਣੀ ਮੁਕਾਉਣਾ ਚਾਹੁੰਦੇ ਨੇ। ਅੱਜ ਨਹਿਰ ਵਗਦੀ ਆ, ਕੱਚੀ ਨਹਿਰ ਆ, ਅੰਗਰੇਜ਼ਾਂ ਨੇ ਕੱਢੀ ਸੀ ਇਹ, ਉਦੋਂ ਵੀ ਪੱਕੀ ਕਰ ਸਕਦੇ ਸੀ। ਉਹ ਲੋਕ ਸਿਆਣੇ ਸੀ, ਸੂਝ-ਬੂਝ ਸੀ। ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਕਦਮ ਨਹੀਂ ਚੁੱਕਿਆ। ਇਹਦੇ ਨਾਲ ਜਿਹੜਾ ਸਾਡਾ ਪਾਣੀ ਆ, ਪਾਣੀ ਸਾਡਾ ਉੱਪਰ ਆਉਂਦਾ। ਤੇ ਇਹ ਜਿਹੜੀ ਸਰਕਾਰ ਅੱਜ ਸਾਫ਼ ਤੇ ਨਿਕੰਮੀ ਹੋਈ ਆ, ਨਿਕੰਮੀ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ ਬਈ ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਸਾਰੇ ਪੰਜਾਬ ਦੇ ਵਿੱਚ ਜਿੱਥੋਂ ਤੋਂ ਨੀਲੋਂ ਨਹਿਰ ਨਿਕਲਦੀ ਆ ਦਰਾਹੇ ਤੱਕ ਤਾਂ ਅਸੀਂ ਰੋਕਾਂਗੇ। ਗਾਹਾਂ ਅਗਲੇ ਪਿੰਡਾਂ ਵਿੱਚ ਵੀ ਅਸੀਂ ਸੰਯੁਕਤ ਮੋਰਚੇ 'ਚ ਫੈਸਲਾ ਲਿਜਾ ਕੇ ਸਾਰੀ ਨਹਿਰ ਨੂੰ ਸੀਲ ਕਰ ਦਿਆਂਗੇ। ਕਿਤੇ ਵੀ ਇਹ ਨਹਿਰ ਜੇ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਕਿਸੇ ਵੀ ਕੀਮਤ ਤੇ ਕੱਢਣ ਦਿਆਂਗੇ, ਭਾਵੇਂ ਸਾਨੂੰ ਕਿੰਨੀਆਂ ਕੁਰਬਾਨੀਆਂ ਦੇਣੀਆਂ ਪ੍ਰਮਾਤਮਾ ਨੇ ਗੁਰੂ ਗ੍ਰੰਥ ਸਾਹਿਬ ਲਿਖਿਆ, ਗੁਰੂ ਪਾਣੀ ਮਾਤਾ ਧਰਤ ਮਹਤ। ਇਸ ਕਰਕੇ ਜਿਹੜਾ ਗੁਰੂ ਆ ਸਾਡਾ ਪਾਣੀ ਆ, ਤੇ ਧਰਤੀ ਆ ਸਾਡੀ ਮਾਤਾ, ਤੇ ਜਿਹੜੀ ਪਵਨ ਆ ਸਾਡੀ ਮਾਂ। ਅਸੀਂ ਇਹ ਤੋਂ ਬਿਨਾਂ ਜਿਉ ਨਹੀਂ ਸਕਦੇ। ਜਿੰਨਾ ਚਿਰ ਇਹ ਸਾਡੀ ਨਹਿਰ ਚੱਲਦੀ ਆ, ਇਹ ਖੇਤਾਂ ਨੂੰ ਪਾਣੀ ਦਿੰਦੀ ਆ। ਸਾਨੂੰ ਵੀ ਇੱਥੇ ਨਹਿਰਾਂ ਦੀ ਲੋੜ ਆ, ਇੱਥੇ ਵੀ ਨਹਿਰ ਕੱਢਣੀ ਚਾਹੀਦੀ ਆ। ਇਹ ਭਗਵੰਤ ਮਾਨ ਕਹੀ ਜਾਂਦਾ ਵਾ ਨੱਕਿਆਂ 'ਚ ਪਾਣੀ ਪਹੁੰਚਦਾ ਕਰਤਾ। ਇਹ ਜਿਹੜੇ ਮੋਗੇ ਆ, ਇਹ ਉੱਚੇ ਕਰੀ ਜਾਂਦੇ ਆ। ਮੈਂ ਆਲੇ ਦੁਆਲੇ ਲੋਕਾਂ ਨੂੰ, ਨਿਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਇਹ ਸਿਰਫ ਪੱਕੀ ਨਹੀਂ ਹੋਣੀ, ਤੁਹਾਨੂੰ ਲਾਲਾ ਲਾਉਣਾ, ਥੱਲੇ ਵੀ ਪੱਕੀ ਕਰਨੀ ਆ ਤਾਂ ਕਿ ਥੱਲੇ ਪਾਣੀ ਸਿਮ ਨਾ ਸਕੇ। ਅਸੀਂ ਸਰਕਾਰ ਨੂੰ ਵਾਰਨਿੰਗ ਦਿੰਦੇ ਆ, ਅੱਜ ਅਸੀਂ ਇਹ ਕੰਮ ਬੰਦ ਕਰ ਦੇਣਾ, ਕਿਸੇ ਕੀਮਤ ਤੇ ਚੱਲਣ ਨਹੀਂ ਦੇਵਾਂਗੇ। ਇਸ ਕਰਕੇ ਸਰਕਾਰ ਨੂੰ ਵਾਰਨਿੰਗ ਦਿੰਦੇ ਆ ਵੀ ਇਹਨੂੰ ਆਪਦੇ ਆਪ ਬੰਦ ਕਰ ਲਓ, ਨਹੀਂ ਅਸੀਂ ਬੰਦ ਕਰਾਉਣ ਜਾਣਦੇ ਆ, ਸਾਨੂੰ ਪਤਾ ਵੀ ਕਿਵੇਂ ਬੰਦ ਕਰੀਦੀ ਆ। ਅਸੀਂ ਸੱਤਰ ਸਾਲ ਤੋਂ ਇਹੀ ਲੜਾਈ ਲੜਦੇ ਆਏ ਆ ਔਰ ਲੜਦੇ ਰਹਾਂਗੇ। ਜਿਵੇਂ ਚੜੂਨੀ ਦਾ ਮੋਰਚਾ ਲੱਗਿਆ ਸੀ, ਉੱਥੇ ਵੀ ਇਹੀ ਨਹਿਰ ਨਿਕਲ ਸੀ, ਅਸੀਂ ਉਹ ਬੰਦ ਕੀਤੀ। ਕੁਝ ਮੇਰੇ ਮੇਰੇ ਵੀਰਾਂ ਨੇ, ਯੋਧਿਆਂ ਨੇ ਇੰਜੀਨੀਅਰ ਨੂੰ ਮਾਰ ਕੇ ਉੱਥੇ ਉਹ ਨਹਿਰ ਖਤਮ ਕਰਤੀ ਸੀ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦੁਬਾਰਾ ਫੇਰ ਦਿੰਦੇ ਆ ਬਈ ਬਾਜ ਆ ਜਾਓ, ਸਾਡਾ ਪੰਜਾਬ ਤੁਸੀਂ ਕੰਗਾਲ ਕਰਤਾ, ਕਰਜ਼ਾ ਸਿਰ ਸਾਡੇ ਚਾੜਤਾ, ਇੱਥੇ ਪਾਣੀ ਦੀ ਕਮੀ ਆ। ਇਸ ਕਰਕੇ ਤੁਹਾਨੂੰ ਇਹ ਵਾਰਨਿੰਗ ਸਾਰੇ ਇਲਾਕੇ ਨੂੰ ਦਿੰਦੇ ਆ। ਹੁਣ ਅਸੀਂ ਥੋੜੇ ਚਿਰ 'ਚ ਹੀ ਇਹ ਕੰਮ ਜਿਹੜਾ ਇਹ ਬੰਦ ਕਰ ਦੇਣਾ ਔਰ ਬੰਦ ਕਰਕੇ ਰਹਾਂਗੇ। ਅਸੀਂ ਇੱਥੇ ਮੋਰਚਾ ਲਾ ਦੇਣਾ, ਅੱਜ ਤੋਂ ਮੋਰਚਾ ਸ਼ੁਰੂ ਹੋ ਜਾਊਗਾ।
ਹਾਂ, ਉਰੇ ਆ ਨਾ, ਐ ਆ ਗਏ ਲੋਟੇ ਆ।
ਕੀ ਫੈਸਲਾ ਲਿਆ ਗਿਆ ਹੈ?
ਮੀਟਿੰਗ ਕੀਤੀ ਗਈ ਹੈ ਜਿਹੜੀ ਹੁਣ ਅੱਜ ਐਸਡੀਐਮ ਮੀਟਿੰਗ ਦੇ ਵਿੱਚ ਫੈਸਲਾ ਤਾਂ ਇਹ ਲਿਆ ਗਿਆ, ਉਹ ਜਾਣੀ ਆਪਣੇ ਤੱਥ ਦੱਸੀ ਗਏ ਨੇ ਜੋ ਸਰਕਾਰ ਦੇ ਦਿੱਤੇ ਨੇ। ਤੁਹਾਨੂੰ ਪਤਾ ਹੀ ਆ, ਮੁਲਾਜ਼ਮ ਤਾਂ ਆਪਣਾ ਪੱਖੇ ਭਾਰੀ ਰੱਖਦੇ ਹੁੰਦੇ ਨੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਪ੍ਰੈਕਟੀਕਲੀ ਆ ਕੇ ਤੁਸੀਂ ਸਾਡੇ ਨਾਲ ਉੱਥੇ ਦੇਖੋ ਜਾਂ ਸਾਡੇ ਨਾਲ ਡਿਬੇਟ ਤੇ ਬੈਠੋ, ਉਸ ਹਿਸਾਬ ਨਾਲ ਗੱਲ ਹੋਊਗੀ। ਅਸੀਂ ਤਾਂ ਉਹਨਾਂ ਨੂੰ ਕਹਿਤਾ ਵੀ ਸਵੇਰੇ ਅਸੀਂ ਤੁਹਾਡੀਆਂ ਮਸ਼ੀਨਾਂ ਰੋਕੀਆਂ ਜਾਣਗੀਆਂ। ਸਾਰੀਆਂ ਜਥੇਬੰਦੀਆਂ ਦਾ ਸੰਯੁਕਤ ਮੋਰਚੇ ਵੱਲੋਂ ਵੀ ਇਕੱਠ ਹੋ ਗਿਆ ਔਰ ਹੋਰ ਆਪਣੇ ਰਾਜਨੀਤਿਕ ਜਥੇਬੰਦੀਆਂ ਵੀ, ਆਮ ਪੇਂਡੂ ਜਨ ਸਮੂਹ, ਸਾਰਿਆਂ ਦੀ ਇਹ ਮੰਗ ਆ। ਉਸ ਮੰਗ ਦੇ ਹਿਸਾਬ ਨਾਲ ਹੁਣ ਅਸੀਂ ਸਵੇਰੇ ਗਿਆਰਾਂ ਵਜੇ ਸੜਕ ਬੰਦ ਕਰਾਂਗੇ, ਉੱਥੇ ਧਰਨੇ ਤੇ ਬੈਠਾਂਗੇ। ਹੋ ਸਕਦਾ ਉੱਥੇ ਕੋਈ ਹੋਰ ਵੀ ਐਕਸ਼ਨ ਲੈਣਾ ਪੈ ਗਿਆ ਸਾਂਝਾ, ਤਾਂ ਹੋਰ ਵੱਡਾ ਐਕਸ਼ਨ ਵੀ ਲਿਆ ਜਾਵੇ।
ਕਿਹੜਾ ਕਿਹੜਾ ਹਾਈਵੇ ਆ ਜਿਹੜਾ ਵਾ ਜਾਮ ਕੀਤਾ ਜਾਵੇਗਾ?
ਸਵੇਰੇ ਗੜੀ ਦਾ ਪੁਲ ਬੰਦ ਕਰਿਆ ਜਾਊਗਾ।
ਗੜੀ ਦਾ ਪੁਲ ਬੰਦ, ਪ੍ਰੋਪਰ ਬੰਦ ਕੀਤਾ ਜਾਊਗਾ?
ਪ੍ਰੋਪਰ ਬੰਦ ਕਰਿਆ ਜਾਊਗਾ।
ਕਿੰਨੇ ਕੁ ਸਮੇਂ ਲਈ ਕੀਤਾ ਜਾਊਗਾ ਜੀ?
ਅਣਮਿੱਥੇ ਸਮੇਂ ਲਈ ਹੋਊਗਾ ਜੀ। ਜਦ ਤੱਕ ਮਸ਼ੀਨਾਂ ਕੱਢ ਕੇ ਬਾਹਰ ਨਹੀਂ ਜਾਂਦੇ, ਉਹ ਬੰਦ ਨਹੀਂ ਕਰਦੇ।
ਮੀਟਿੰਗ ਦੇ ਵਿੱਚ ਮੀਟਿੰਗ 'ਚ ਕੋਈ ਸਹਿਮਤੀ ਨਹੀਂ ਬਣੀ? ਗੱਲਬਾਤ ਹੋਈ ਜਿਵੇਂ ਉਹ ਮੰਨਣ ਨੂੰ ਤਿਆਰ ਨਹੀਂ ਹੈਗੇ?
ਨਹੀਂ ਬਣੀ ਨਹੀਂ ਜੀ ਹੈਗੀ, ਬਣੀ ਨਹੀਂ। ਨਹੀਂ ਜੀ, ਉਹ ਆਪਣੀ ਲੋਲੀਪੌਪ ਦੇਈ ਜਾਂਦੇ ਨੇ, ਬਣੀ ਨਹੀਂ ਹੈਗੀ ਸਹਿਮਤੀ। ਅਸੀਂ ਕਿਹਾ ਵੀ ਪ੍ਰੈਕਟੀਕਲੀ ਆ ਕੇ ਦੇਖੋ, ਤੁਸੀਂ ਕਾਗਜ਼ੀ ਸਾਡੇ ਕੋਲ ਲੱਗ ਜਾਂਦੇ ਹੋ ਵੀ ਸਾਡੀ ਡਰਾਇੰਗ ਚ ਆਹ ਅਸੀਂ ਤਾਂ ਇੱਕ ਦਰਖਤ ਕੱਟ ਦਈਏ, ਸਾਡੇ ਤਾਂ ਪਰਚਾ ਹੁੰਦਾ, ਸਾਨੂੰ ਲੰਘਣ ਨੂੰ ਡਿੱਕਾ ਲੱਗਦਾ। ਇਹਨਾਂ ਨੇ ਹੁਣ ਹਜ਼ਾਰਾਂ ਹੀ ਦਰਖਤ ਕੱਟ ਦੇਣਾ, ਅਸੀਂ ਨਹਿਰ ਚੌੜੀ ਕਰਨੀ ਆ, ਫਿਰ ਇਹਨਾਂ ਨੇ ਕਹਿਣਾ ਇਹਦੀਆਂ ਛਿੱਪਾਂ ਡਿੱਗਦੀਆਂ ਨੇ, ਹੁਣ ਅਸੀਂ ਇਹਨੂੰ ਪੱਕਾ ਕਰਨਾ। ਸਾਨੂੰ ਤਾਂ ਉਹ ਕਹਿੰਦੇ ਵੀ ਪੱਕੀ ਕਰਨੀ ਨਹੀਂ, ਪਰ ਉਹ ਪੱਕੀ ਕਰ ਰਹੇ ਨੇ, ਸਾਰੀ ਉਹਨਾਂ ਦੀ ਬਣੀ ਹੀ ਆ। ਇਹ ਇੱਕ ਸਾਨੂੰ ਲੋਲੀਪੌਪ ਹੀ ਦਿੰਦੇ ਨੇ, ਇੱਕੀ ਦਿਨ ਦੀ ਬਣਦੀ ਆ, ਪੰਜ ਦਸ ਦਿਨ ਲੰਘ ਗਏ, ਦਸਾਂ ਦਿਨਾਂ 'ਚ ਇਹਨਾਂ ਨੇ ਜਿੰਨਾ ਕੁ ਸਾਨੂੰ ਕਹਿੰਦੇ ਨੇ ਉਹਨਾਂ ਉਹ ਪੱਕਾ ਕਰ ਦੇਣਾ। ਅਗਲੀ ਵਾਰ ਤੇ ਫੋਰ ਪ੍ਰਪੋਜ਼ਲ ਬਣੀ ਹੋਈ ਆ ਤਿੰਨ ਸਾਲ ਦੀ ਇਹਨਾਂ ਦੀ, ਫੇਰ ਪੱਕਾ ਕਰ ਦੇਣਾ। ਇਸ ਲਈ ਅਸੀਂ ਹੁਣੇ ਇਹਨਾਂ ਨੂੰ ਕਰ ਨਹੀਂ ਦੇਣਾ ਉਹਨੂੰ।
ਹਾਂਜੀ, ਨਾਮ ਦੱਸ ਦਿਓ ਹਰਦੀਪ ਜੀ, ਕਿਹੜੀ ਜਥੇਬੰਦੀ?
ਮੇਰਾ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਲੁਧਿਆਣਾ।
ਹਰਦੀਪ ਜੀ, ਅੱਜ ਜਿਹੜਾ ਇਕੱਠ ਕੀਤਾ ਗਿਆ, ਕੀ ਇਹ ਮਸਲਾ ਤੇ ਕੀ ਇਹ ਚ ਫੈਸਲੇ ਲਏ ਗਏ ਨੇ?
ਇਹ ਜੋ ਮਸਲਾ ਵਾ, ਆਪਣੇ ਜੋ ਨਹਿਰ ਜਾਂਦੀ ਆ ਰੋਪੜ ਤੋਂ ਲੈ ਕੇ ਆਪਣੇ ਬਠਿੰਡੇ ਤੱਕ ਜਾਂਦੀ ਆ ਇਹ, ਇਹਦੇ ਵਿੱਚੋਂ ਅੱਗੇ ਤੋਂ ਜਾ ਕੇ ਤਿੰਨ ਨਹਿਰਾਂ ਹੋਰ ਨਿਕਲਦੀਆਂ ਨੇ। ਇਹਦੇ ਨਾਲ ਜਾ ਕੇ ਜਿਹੜੇ ਪੰਜਾਬ ਦੇ ਇੱਕ ਵੱਡੇ ਇੱਕ ਖੇਤਰ ਦੀ ਯਾਨੀ ਕਿ ਸਿੰਚਾਈ ਹੁੰਦੀ ਆ। ਹੁਣ ਸਰਕਾਰ ਦਾ ਪ੍ਰਪੋਜ਼ਲ ਆਇਆ ਵਾ ਵੀ ਇਹਨੂੰ ਪੱਕੀ ਕਰਨ ਦਾ, ਜੋ ਸਾਡੇ ਸਾਹਮਣੇ ਜਾਣਕਾਰੀ ਆਈ ਆ, ਦੋ ਤਿੰਨ ਜਗ੍ਹਾ ਦੇ ਵਿੱਚ ਇਹਨਾਂ ਨੇ ਮਸ਼ੀਨਾਂ ਲਵਾ ਵੀ ਦਿੱਤੀਆਂ ਨੇ ਜਾਂ ਸਾਡੀ ਉਹਨਾਂ ਨਾਲ ਗੱਲਬਾਤ ਵੀ ਹੋਈ ਆ। ਅੱਜ ਇਸ ਸੰਬੰਧ ਦੇ ਵਿੱਚ ਅਸੀਂ ਆਪਣੇ ਵੱਖ-ਵੱਖ ਪਿੰਡਾਂ ਤੋਂ ਸੱਦਾ ਲਾ ਕੇ ਇੱਕ ਇਕੱਠ ਕੀਤਾ ਗਿਆ, ਜਥੇਬੰਦੀਆਂ ਵੀ ਆਈਆਂ ਨੇ ਸਾਂਝੇ ਤੌਰ ਤੇ। ਅਸੀਂ ਇਹ ਸਰਕਾਰ ਨੂੰ ਅੱਗੇ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਨਹਿਰ ਨੂੰ ਪੱਕਾ ਨਾ ਕੀਤਾ ਜਾਵੇ, ਕਿਉਂਕਿ ਪੱਕਾ ਨਾ ਹੋਣ ਦੇ ਕਾਰਨ ਸਾਡੇ ਇਲਾਕੇ ਨੂੰ ਇਹਦਾ ਬਹੁਤ ਵੱਡਾ ਫਾਇਦਾ ਵਾ। ਜੇ ਕੋਈ ਇਹਦੀ ਪਾਣੀ ਦੀ ਸਮੱਸਿਆ ਵਾ ਜਾਂ ਇਹਨੂੰ ਡੂੰਘਾ ਕਿ ਡੂੰਘਾ ਕਰਨਾ ਜਾਂ ਇਹਦੀ ਸਫਾਈ ਆ, ਉਹ ਸਰਕਾਰ ਕਰਵਾ ਸਕਦੀ ਆ। ਇਸ ਸੰਬੰਧੀ ਅੱਜ ਇੱਥੇ ਇਕੱਠ ਕੀਤਾ ਗਿਆ ਸੀ। ਇਹਦੇ ਵਿੱਚ ਵੱਖ-ਵੱਖ ਵਿਚਾਰ ਲੋਕਾਂ ਦੇ ਵੀ ਲਏ ਗਏ ਨੇ ਤੇ ਸਾਡਾ ਇਹੀ ਮੰਨਣਾ ਵੀ ਸਰਕਾਰ ਇਹਨੂੰ ਪੱਕਾ ਨਾ ਕਰੇ, ਕਿਉਂਕਿ ਇਹਦੇ ਨਾਲ ਸਾਡੇ ਜਿਹੜੇ ਆਲੇ ਦੁਆਲੇ ਦੇ ਦਸ ਦਸ ਕਿਲੋਮੀਟਰ ਦੋਨੇ ਪਾਸੇ ਲੋਕਾਂ ਨੂੰ ਪਾਣੀ ਦਾ ਇੱਕ ਵਧੀਆ ਪਾਣੀ ਮਿਲਦਾ, ਧਰਤੀ ਰੀਚਾਰਜ ਹੁੰਦੀ ਆ।
ਕਿਸੇ ਸੀਨੀਅਰ ਅਫਸਰ ਨਾਲ ਤੁਹਾਡੀ ਗੱਲ ਹੋਈ ਹੈ ਨਹਿਰ ਵਿਭਾਗ ਦੇ ਜਾਂ ਫਿਰ ਪ੍ਰਸ਼ਾਸਨ ਨਾਲ?
ਹਾਂਜੀ, ਇਹਦੇ ਸੰਬੰਧ ਵਿੱਚ ਸਾਡੇ ਜਨਰਲ ਸਕੱਤਰ ਮਨਪ੍ਰੀਤ ਸਿੰਘ ਘੁਲਾਰ ਦੀ ਗੱਲ ਹੋਈ ਸੀਗੀ ਐਕਸੀਅਨ ਸਾਹਿਬ ਨਾਲ। ਉਹਨਾਂ ਨੇ ਦੱਸਿਆ ਜੀ ਇਹ ਪ੍ਰੋਜੈਕਟ ਬਿਲਕੁਲ ਪ੍ਰਪੋਜ਼ਲ ਆਇਆ ਵਾ ਸਾਡੇ ਕੋਲ, ਇਹ ਪੱਕੀ ਹੋਣੀ ਹੈ ਨਹਿਰ। ਇਸ ਸੰਬੰਧ ਦੇ ਵਿੱਚ ਅਸੀਂ ਹੁਣ ਸਾਡੇ ਹਲਕਾ ਐਮਐਲਏ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ, ਉਹਨਾਂ ਨੂੰ ਵੀ ਮਿਲਾਂਗੇ, ਮੰਗ ਪੱਤਰ ਵੀ ਦੇਵਾਂਗੇ ਤੇ ਸਾਡੇ ਜੋ ਆਪਣੇ ਐਸਡੀਐਮ ਸਰ ਨੇ ਉਹਨਾਂ ਨੂੰ ਵੀ ਜਾ ਕੇ ਅਸੀਂ ਪਰਸਨਲ ਤੌਰ ਤੇ ਆਪਣਾ ਮਿਲਾਂਗੇ, ਉਹਨਾਂ ਦੇ ਅੱਗੇ ਆਪਣਾ ਪੱਖ ਰੱਖਾਂਗੇ।
ਜੇ ਨਹੀਂ ਇਹ ਰੁਕਦਾ ਪ੍ਰੋਜੈਕਟ, ਜਿਵੇਂ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਇਹਨੂੰ ਪੱਕਾ ਕਰਨਾ ਹੀ ਹੈ, ਤਾਂ ਅਗਲਾ ਐਕਸ਼ਨ ਕੀ ਹੋਵੇਗਾ?
ਦੇਖੋ, ਪਹਿਲਾਂ ਤਾਂ ਸਾਡਾ ਦੇਖੋ ਸਾਡੇ ਜਿਹੜੇ ਹਲਕਾ ਵਿਧਾਇਕ ਨੇ ਉਹਨਾਂ ਨੂੰ ਅਸੀਂ ਰੱਖਾਂਗੇ, ਕਿਉਂਕਿ ਉਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਆ। ਅਸੀਂ ਉਹਨਾਂ ਨੂੰ ਦੱਸਾਂਗੇ ਵੀ ਆਪਣੇ ਇਲਾਕੇ ਨੂੰ ਇਹਦਾ ਬਹੁਤ ਵੱਡਾ ਫਾਇਦਾ ਵਾ, ਵੀ ਇਹਦੀ ਸਫਾਈ ਕਰਾਉਣੀ ਹੈ ਸਰਕਾਰ ਬੇਸ਼ੱਕ ਕਰਾਵੇ, ਪਰ ਇਹਨੂੰ ਪੱਕਾ ਨਾ ਕੀਤਾ ਜਾਵੇ। ਜੇ ਉਸ ਤੋਂ ਬਾਅਦ ਵੀ ਕੋਈ ਹੁੰਦਾ ਵਾ ਐਕਸ਼ਨ, ਤਾਂ ਇਹ ਪੂਰੇ ਇਲਾਕੇ ਦਾ ਐਕਸ਼ਨ ਹੋਊਗਾ, ਸਾਂਝਾ ਵੱਡਾ ਅੰਦੋਲਨ ਇਹਦੇ ਨਾਲ ਚਲਾਇਆ ਜਾਊਗਾ।
ਹਰਜੀਤ ਸਿੰਘ ਚਾਹਲ, ਕਬੱਡੀ ਖਿਡਾਰੀ, ਮੈਂ ਚਹਿਲਾਂ ਪਿੰਡ ਤੋਂ।
ਹਰਜੀਤ ਜੀ, ਅੱਜ ਜਿਹੜਾ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ, ਧਰਨਾ ਲੱਗਿਆ, ਮੀਟਿੰਗਾਂ ਹੋ ਰਹੀਆਂ ਨੇ, ਕਿਸ ਅਕੋਰਡਿੰਗ ਕੀਤੀਆਂ ਜਾ ਰਹੀਆਂ ਤੇ ਕੀ ਪਲਾਨ ਆ ਜਿਹੜਾ ਲੈ ਕੇ ਅੱਗੇ ਚੱਲ ਰਹੇ?
ਦੇਖੋ ਜੀ, ਬਹੁਤ ਸਾਰੇ ਲੋਕ ਕਹਿ ਰਹੇ ਨੇ ਇਹ ਕਿਸਾਨਾਂ ਦਾ ਇਕੱਠ ਆ, ਪਰ ਇਹ ਕਿਸਾਨਾਂ ਦਾ ਇਕੱਠ ਨਹੀਂ, ਇਹ ਸਮੁੱਚੇ ਸਮਾਜ ਦਾ, ਸਮਰਾਲੇ ਮਾਛੀਵਾੜੇ ਇਲਾਕੇ ਦਾ ਇਕੱਠ ਆ। ਇਹ ਜਿਹੜੀ ਨਹਿਰ ਸੁਣਿਆ ਵੀ ਪੱਕੀ ਕਰ ਰਹੇ ਆ ਦੋਨੇ ਸਾਈਡਾਂ ਤੋਂ, ਇਹਦਾ ਪਾਣੀ ਆ ਜਿਹੜਾ ਸਾਡੇ ਇਲਾਕੇ ਨੂੰ ਬਹੁਤ ਵੱਡਾ ਵਰਦਾਨ ਆ ਇੱਕ। ਉਹ ਜਿਹੜਾ ਸਾਡਾ ਪਾਣੀ ਆ ਉਹ ਪਿੰਡਾਂ ਦੇ ਵਿੱਚ ਪੱਚੀ ਤੀਹ ਫੁੱਟ ਤੇ ਇਹਦਾ ਲੈਵਲ ਆ। ਜਦੋਂ ਇਹ ਪੱਕੀ ਕਰਤੀ ਸਾਈਡਾਂ ਤੋਂ ਨਹਿਰ, ਤਾਂ ਇਹ ਆਟੋਮੈਟਿਕਲੀ ਘੱਟੋ ਘੱਟ ਨਹੀਂ ਤਾਂ ਸੌ ਫੁੱਟ ਤੇ ਪਾਣੀ ਚਲੇ ਜਾਣਾ। ਇਹ ਜਿਹੜੇ ਲੋਕ ਆਮ ਕਿਸਾਨਾਂ ਦਾ ਤਾਂ ਹੈਗਾ ਹੀ ਆ, ਜਿਹੜਾ ਨਾਲ ਲੋਕ ਪੀ ਰਹੇ ਨੇ ਪਾਣੀ, ਘਰਾਂ ਦੇ ਵਿੱਚ ਸਮਰਸੀਬਲ ਲੱਗੇ ਨੇ ਜਾਂ ਨਲਕੇ ਲੱਗੇ ਨੇ, ਤੇ ਉਹਨਾਂ ਦਾ ਪਾਣੀ ਵੀ ਬਹੁਤ ਜ਼ਿਆਦਾ ਡੂੰਘਾ ਹੋ ਜਾਣਾ ਤੇ ਉਹ ਪਾਣੀ ਜ਼ਿਆਦਾ ਪੀਣ ਯੋਗ ਵੀ ਨਹੀਂ ਜਿਹੜਾ ਜ਼ਿਆਦਾ ਡੂੰਘਾਈ ਤੇ ਆ, ਕਿਉਂਕਿ ਜਿੰਨੀਆਂ ਵੀ ਫੈਕਟਰੀਆਂ ਨੇ ਉਹਨਾਂ ਦਾ ਪਾਣੀ ਆ ਜਿਹੜਾ ਢਾਈ ਤਿੰਨ ਸੌ ਫੁੱਟ ਤੇ ਬੋਰ ਕਰਕੇ ਧਰਤੀ ਦੇ ਵਿੱਚ ਗੰਦਾ ਪਾਣੀ ਸੁੱਟਿਆ ਜਾ ਰਿਹਾ। ਉਹ ਪਾਣੀ ਜਦੋਂ ਪੀਣਗੇ, ਪਹਿਲਾਂ ਹੀ ਵਾਤਾਵਰਨ ਤਾਂ ਜਿਹੜਾ ਹੈਗਾ ਪੰਜਾਬ ਦਾ ਬਹੁਤ ਖਰਾਬ ਹੋ ਰਿਹਾ, ਪੋਲਿਊਸ਼ਨ ਹੋ ਰਹੇ ਨੇ, ਹਵਾ ਦੇ ਵਿੱਚ ਵੀ ਪਾਣੀ ਦੇ ਵਿੱਚ ਵੀ ਹੋ ਗਿਆ। ਤੇ ਇਹ ਨਹਿਰ ਪੱਕੀ ਹੋਣ ਦੇ ਨਾਲ ਇਹਦਾ ਸਮੁੱਚੇ ਇਲਾਕੇ ਨੂੰ ਤੇ ਲੁਧਿਆਣੇ ਖਾਸ ਕਰ ਜ਼ਿਲ੍ਹੇ ਨੂੰ ਬਹੁਤ ਵੱਡਾ ਨੁਕਸਾਨ ਹੈ। ਹਾਂਜੀ, ਜਿਹੜਾ ਇਹ ਬਾਕੀ ਮਸਲਾ, ਮੈਂ ਸਮੁੱਚੇ ਖਿਡਾਰੀ ਜਗਤ ਨੂੰ, ਕਬੱਡੀ ਪਲੇਅਰਾਂ ਨੂੰ, ਪਹਿਲਵਾਨਾਂ ਨੂੰ, ਸਾਰਿਆਂ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ, ਇਹ ਕਿਸੇ ਕਿਸਾਨ ਦਾ ਮਸਲਾ ਨਹੀਂ, ਇਹ ਸਮੁੱਚੇ ਸਮਾਜ ਦਾ, ਸਾਰੇ ਖਿਡਾਰੀ ਵਰਗ ਦਾ ਮਸਲਾ ਆ। ਸਾਰਿਆਂ ਨੂੰ ਇਕਜੁੱਟ ਹੋ ਕੇ ਜੋ ਵੀ ਇੱਥੇ ਫੈਸਲਾ ਹੁੰਦਾ, ਕਮੇਟੀ ਬਣਦੀ ਆ, ਉਹਦੇ ਨਾਲ ਖੜਨ ਦਾ, ਅਸੀਂ ਵੀ ਉਹਦੇ ਨਾਲ ਹਰ ਵਕਤ ਦਿਨ ਪਰ ਰਾਤ ਜਦੋਂ ਵੀ ਕਹਿਣਗੇ ਤਾਂ ਅਸੀਂ ਖੜਨ ਦੀ ਕੋਸ਼ਿਸ਼ ਕਰਾਂਗੇ ਤੇ ਜਿੰਨੇ ਵੀ ਖਿਡਾਰੀ ਵਰਗ ਨੇ ਉਹਨਾਂ ਵੱਲੋਂ ਵੀ ਜ਼ਿੰਮੇਵਾਰੀ ਲੈਂਦੇ ਆ।